ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਤਵੰਤ ਸਿੰਘ ਪੰਨੂ ਜੀ, ਭਾਈ ਸਾਹਿਬ, ਤੁਸੀਂ ਵਕੀਲ ਵੀ ਹੋ, ਪੜ੍ਹੇ ਲਿਖੇ ਵੀ ਹੋ, ਇਤਿਹਾਸ ਦੀ ਸਮਝ ਵੀ ਰੱਖਦੇ ਹੋ। ਜੇ ਅਸੀਂ ਨਹੀਂ ਗਲਤੀਆਂ ਨੂੰ ਸੁਧਾਰਾਂਗੇ ਤਾਂ ਕੌਣ ਸੁਧਾਰੂਗਾ? ਤੁਹਾਨੂੰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰਾ ਰਹੇ ਹਾਂ। ਸਿੰਘ ਦੇ ਹੱਥ 'ਚ ਫੜਿਆ ਹੋਇਆ ਇਸ ਖੰਡੇ ਦੇ ਨਾਲ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਖਾਲਸਾ ਪੰਥ ਸਾਜਿਆ ਸੀ। ਜਿਸ ਨੂੰ ਤੁਸੀਂ ਖੰਡਾ ਸਮਝ ਕੇ ਆਪਣੇ ਝੰਡਿਆਂ ਤੇ ਲਾ ਲੈਂਦੇ ਹੋ, ਉਹ ਜਨਰਲ ਅਡਵਾਇਰ ਦਾ ਲੋਗੋ ਆ। ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ। ਜਦੋਂ ਤੁਸੀਂ ਉਹਨੂੰ ਖੰਡੇ ਦਾ ਦਰਜਾ ਦੇ ਦਿੰਦੇ ਹੋ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਹੁੰਦੀ ਆ। ਭਾਈ ਸਾਹਿਬ, 100 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਬੇਅਦਬੀ ਕਰਦਿਆਂ ਨੂੰ। ਇਹ ਅੰਗਰੇਜ਼ਾਂ ਨੇ ਸ਼ੁਰੂ ਕੀਤੀ ਸੀ। ਉਹਨਾਂ ਨੇ ਆਪਣਾ ਜੋ ਬੈਚ ਸੀ, ਉਹਨਾਂ ਨੇ ਸਿੱਖ ਬਟਾਲੀਅਨ ਦੇ ਲਈ ਬੈਚ ਬਣਾਇਆ ਸੀ, ਉਸ ਬੈਚ ਨੂੰ ਹੀ ਉਹਨਾਂ ਨੇ ਖੰਡਾ ਕਹਿਣ ਲਾ ਦਿੱਤਾ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕੀਤੀ, ਜੋ ਥੱਲਿਓਂ ਚੌੜਾ ਉੱਤੋਂ ਚੌੜਾ, ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ। ਤੁਸੀਂ ਜਾਣੂ ਹੋ ਇਤਿਹਾਸ ਦੇ। ਜਦੋਂ ਇਹਨੂੰ ਝੰਡਿਆਂ ਤੇ ਲਾਉਨੇ ਹੋ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਹੁੰਦੀ ਆ। ਅਸੀਂ ਗੱਲ ਕਰਦੇ ਹਾਂ ਖਾਲਿਸਤਾਨ ਇੱਕ ਸੱਚ ਦੀ। ਖਾਲਸਾ ਮਤਲਬ ਸੱਚ, ਪਿਓਰ। ਜਦੋਂ ਖਾਲਸਾ ਪਿਓਰ ਝੰਡੇ ਤੇ ਲਿਖ ਕੇ ਉਹਦੇ ਉੱਪਰ ਆਪਾਂ ਝੂਠ ਲਾ ਦਿੰਨੇ ਆ, ਯਾਨੀ ਝੂਠਾ ਲੋਗੋ ਲਾ ਦਿੰਨੇ ਆ, ਤਾਂ ਗੁਰੂਆਂ ਦੇ ਖੰਡੇ ਦੀ ਘੋਰ ਬੇਅਦਬੀ ਹੁੰਦੀ ਆ, ਉਹ ਵੀ ਵੱਡੇ ਪੱਧਰ ਤੇ। ਕਿਉਂਕਿ ਜਿੰਨੇ ਲੋਕਾਂ ਕੋਲੇ ਝੰਡੇ ਚੱਕੇ ਹੁੰਦੇ ਨੇ, ਉਹ ਸਾਰੇ ਦੀ ਸਾਰੇ ਅਣਜਾਣੇ ਦੇ ਵਿੱਚ ਬੇਅਦਬੀ ਕਰਦੇ ਨੇ ਗੁਰੂਆਂ ਦੇ ਖੰਡੇ ਦੀ। ਹੁਣ ਤੁਸੀਂ ਗੁਰੂਆਂ ਦੇ ਖੰਡੇ ਦੇ ਦਰਸ਼ਨ ਕਰ ਰਹੇ ਹੋ। ਇਹ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਜੋ ਸਿੰਘ ਦੇ ਹੱਥ 'ਚ ਫੜਿਆ ਹੋਇਆ। ਹਰ ਰੋਜ਼ ਅਨੰਦਪੁਰ ਸਾਹਿਬ ਇਹਦੇ ਦਰਸ਼ਨ ਕਰਾਏ ਜਾਂਦੇ ਨੇ। ਇਸ ਖੰਡੇ ਦੇ ਨਾਲ ਖਾਲਸਾ ਪੰਥ ਸਾਜਿਆ ਸੀ। ਅਸੀਂ ਗੁਰੂ ਦੀਆਂ ਸੰਗਤਾਂ ਅੱਗੇ ਤੇ ਗੁਰਦੁਆਰੇ ਦੀਆਂ ਕਮੇਟੀਆਂ ਅੱਗੇ ਤੇ ਖਾਲਿਸਤਾਨ ਦੇ ਹਮਾਇਤੀ ਸੱਜਣਾ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਭਾਈ ਸਾਹਿਬ, ਇਹ ਲੋਗੋ ਨੂੰ ਲਾਉਣ ਤੋਂ ਪਹਿਲਾਂ ਸੋਚੋ ਕਿ ਕੀ ਤੁਸੀਂ ਚਾਹੁੰਦੇ ਹੋ ਕਿ ਗੁਰੂਆਂ ਦੇ ਖੰਡੇ ਦੀ ਬੇਅਦਬੀ ਹੁੰਦੀ ਰਹੇ? ਤੁਸੀਂ ਚਾਹੁੰਦੇ ਹੋ ਗੁਰੂਆਂ ਦੇ ਖੰਡੇ ਦੀ ਘੋਰ ਬੇਅਦਬੀ ਕਰਨੀ? ਖਾਲਿਸਤਾਨ ਵੀ ਕਹਿਣਾ ਤੇ ਗੁਰੂਆਂ ਦੇ ਖੰਡੇ ਦੀ ਘੋਰ ਬੇਅਦਬੀ ਵੀ ਕਰਨੀ, ਇਹ ਤੁਸੀਂ ਚਾਹੁੰਦੇ ਹੋ? ਜੇ ਤਾਂ ਤੁਸੀਂ ਚਾਹੁੰਦੇ ਹੋ ਕਿ ਗੁਰੂਆਂ ਦੇ ਖੰਡੇ ਦੀ ਬੇਅਦਬੀ ਇਵੇਂ ਜਿਵੇਂ ਹੋਣੀ ਚਾਹੀਦੀ ਆ, ਕਰਨੀ ਚਾਹੀਦੀ ਆ, ਤਾਂ ਫਿਰ ਲਾਵੋ ਇਹਨੂੰ ਝੰਡਿਆਂ ਤੇ। ਜੇ ਤੁਸੀਂ 100 ਸਾਲ ਤੋਂ ਹੁੰਦੀ ਗਲਤੀ ਸੁਧਾਰਨਾ ਚਾਹੁੰਦੇ ਹੋ, ਤਾਂ ਇਹਨੂੰ ਨਾ ਲਾਵੋ। ਸੰਗਤੇ, 100 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਬੇਅਦਬੀ ਹੁੰਦੀ ਨੂੰ। ਇਹ ਬੇਅਦਬੀ ਸਾਨੂੰ ਰੋਕਣੀ ਚਾਹੀਦੀ ਆ। ਜੇ ਅਸੀਂ ਫੇਰ ਵੀ ਜਾਣਬੁੱਝ ਕੇ ਬੇਅਦਬੀ ਕਰਾਂਗੇ ਤਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਸਾਨੂੰ ਮਾਫ ਨਹੀਂ ਕਰਨਾ, ਇਤਿਹਾਸ ਨੇ ਕਦੇ ਮਾਫ ਨਹੀਂ ਕਰਨਾ, ਕਿਉਂਕਿ ਸੱਚ ਹਮੇਸ਼ਾ ਸੱਚ ਹੁੰਦਾ। ਅੰਗਰੇਜ਼ਾਂ ਨੇ ਆਪਣੇ ਲੋਗੋ ਨੂੰ ਖੰਡਾ ਕਹਿਣ ਲਾ ਦਿੱਤਾ ਸੀ। ਅੱਜ ਤੁਹਾਡੇ ਸਾਹਮਣੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ ਫੇਰ ਪ੍ਰਗਟ ਆ। ਤੁਸੀਂ ਦੇਖ ਸਕਦੇ ਹੋ ਸਿੰਘ ਦੇ ਹੱਥ 'ਚ ਫੜਿਆ ਹੋਇਆ। ਇਸ ਖੰਡੇ ਦੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ। ਇਹ ਆ ਸਾਡੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ। ਕੀ ਤੁਸੀਂ ਬੇਅਦਬੀ ਕਰਦੇ ਰਹਿਣਾ ਜਾਂ ਰੋਕਣੀ ਆ ਬੇਅਦਬੀ, ਇਹ ਹੁਣ ਤੁਹਾਡੇ ਵੱਸ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।